ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਸਨੀ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਆਪਣੇ ਇਸ YouTube channel king kabaddi ਤੇ। ਦੋਸਤੋ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਹਰ ਸਾਲ ਪੰਜਾਬ ਦੇ ਵਿੱਚ ਆਹ ਦਿਨਾਂ ਦੇ ਵਿੱਚ ਆ ਕੇ ਵੱਡੇ ਵੱਡੇ ਕਬੱਡੀ ਕੱਪ ਹੋਣੇ ਸ਼ੁਰੂ ਹੋ ਜਾਂਦੇ ਨੇਗੇ। ਤੇ ਦੋਸਤੋ, ਹੁਣ ਪੰਜਾਬ ਦਾ ਜਿਹੜਾ ਕਬੱਡੀ ਦਾ ਸੀਜ਼ਨ ਆ, ਉਹ ਸ਼ੁਰੂ ਹੋਣ ਜਾ ਰਿਹਾ। ਬਹੁਤ ਜਲਦ ਦੁਬਾਰਾ ਫਿਰ ਤੋਂ ਵੱਡੇ ਵੱਡੇ ਕਬੱਡੀ ਕੱਪ ਆ ਰਹੇ ਨੇ। ਤੇ ਦੋਸਤੋ, ਸਤੰਬਰ ਮਹੀਨੇ ਦੇ ਵਿੱਚ ਇੱਕ ਬਹੁਤ ਵੱਡਾ ਕਬੱਡੀ ਕੱਪ ਕਰਾਇਆ ਜਾਂਦਾ ਹੁੰਦਾ ਅਨੰਦਪੁਰ ਕਲੌੜ ਦੀ ਧਰਤੀ ਦੇ ਉੱਤੇ। ਤੇ ਦੋਸਤੋ, ਇਸ ਵਾਰ ਅਨੰਦਪੁਰ ਕਲੌੜ ਦਾ ਜਿਹੜਾ ਕਬੱਡੀ ਕੱਪ ਆ, ਉਹ ਮਿਤੀ 22, 23, 24, 25, 26 ਸਤੰਬਰ 2024 ਨੂੰ ਕਰਾਇਆ ਜਾ ਰਿਹਾ ਪਿੰਡ ਅਨੰਦਪੁਰ ਕਲੌੜ, ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ। ਤੇ ਦੋਸਤੋ, ਇਸ ਵਾਰ ਇਸ ਕਬੱਡੀ ਕੱਪ ਤੇ ਬੈਸਟ ਰੇਡਰ ਤੇ ਜਾਫੀ ਨੂੰ 911 ਟਰੈਕਟਰ ਦਿੱਤੇ ਜਾਣਗੇ। ਤੇ ਦੋਸਤੋ, ਇਹ ਬਹੁਤ ਵੱਡਾ ਕਬੱਡੀ ਕੱਪ ਹੋਵੇਗਾ ਇਸ ਵਾਰ। ਤੇ ਬਾਕੀ ਦੋਸਤੋ, ਇਸ ਕਬੱਡੀ ਕੱਪ ਉੱਤੇ ਪੰਜਾਬ ਅਤੇ ਹਰਿਆਣਾ ਦੇ ਚੋਟੀ ਦੇ ਸੁਪਰਸਟਾਰ ਪਲੇਅਰ ਪਹੁੰਚ ਰਹੇ ਨੇਗੇ, ਕਿਉਂਕਿ ਉਦੋਂ ਤੱਕ ਸਾਰੇ ਪਲੇਅਰ ਆ ਜਾਣਗੇ ਵਿਦੇਸ਼ਾਂ ਦੇ ਵਿੱਚੋਂ। ਬਾਕੀ ਦੋਸਤੋ, ਪਲੇਅਰਾਂ ਦੇ ਬਾਰੇ ਵੀ ਆਪਾਂ ਇੱਕ ਅਲੱਗ ਤੋਂ ਵੀਡੀਓ ਬਣਾ ਦੇਵਾਂਗੇ, ਦੱਸ ਦੇਵਾਂਗੇ ਵੀ ਇਸ ਟੂਰਨਾਮੈਂਟ ਉੱਤੇ ਕਿਹੜੇ ਕਿਹੜੇ ਪਲੇਅਰ ਪਹੁੰਚ ਰਹੇ ਨੇ। ਤੇ ਬਾਕੀ ਦੋਸਤੋ, ਕਬੱਡੀ ਦੀ ਹਰੇਕ ਅਪਡੇਟ ਸਭ ਤੋਂ ਪਹਿਲਾਂ ਜਾਣਨ ਲਈ ਤੁਸੀਂ ਆਪਣੇ YouTube channel king kabaddi ਨੂੰ ਹੁਣ ਤੋਂ ਹੀ ਸਬਸਕ੍ਰਾਈਬ ਕਰ ਲਵੋ, ਤਾਂ ਜੋ ਤੁਹਾਨੂੰ ਸਾਡੀਆਂ ਆਉਣ ਵਾਲੀਆਂ ਇਸੇ ਤਰ੍ਹਾਂ ਦੀਆਂ ਨਵੀਆਂ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਇਆ ਕਰੇ ਸਾਰਿਆਂ ਨਾਲੋਂ ਪਹਿਲਾਂ। ਸੋ ਦੋਸਤੋ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਨਵੇਂ ਕਿਸੇ ਟੌਪਿਕ ਦੇ ਨਾਲ। ਧੰਨਵਾਦ ਜੀ।